ਫਗਵਾੜਾ ਦੇ ਇੱਕ ਵਿਅਕਤੀ ਨੇ ਮੋਟਰਸਾਈਕਲ ਸਵਾਰ ਅੱਧੀ ਦਰਜਨ ਦੇ ਕਰੀਬ ਵਿਅਕਤੀਆਂ ਉੱਪਰ ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਲੁੱਟ-ਖੋਹ ਕਰਨ ਦੀ ਨੀਅਤ ਨਾਲ ਦੁਕਾਨ ਦਾ ਗੱਲਾ ਚੋਰੀ ਕਰਕੇ ਲਿਜਾਣ ਦੇ ਗੰਭੀਰ ਦੋਸ਼ ਲਗਾਏ ਹਨ। ਇਸ ਸੰਬੰਧੀ ਗੱਲਬਾਤ ਕਰਦਿਆਂ ਪੀੜਤ ਵਿਅਕਤੀ ਨਰੇਸ਼ ਕੁਮਾਰ ਨੇ ਦੱਸਿਆ ਕਿ ਉਸ ਦੀ ਹਦੀਆਬਾਦ ਮੁੱਖ ਚੌਂਕ ਵਿਖੇ ਆਰਕੇ ਪ੍ਰੋਵੀਜ਼ਨ ਸਟੋਰ ਨਾਂ ਦੀ ਦੁਕਾਨ ਹੈ ਤੇ ਬੀਤੀ ਰਾਤ 10:30 ਵਜੇ ਦੇ ਕਰੀਬ ਦੋ ਮੋਟਰਸਾਈਕਲਾਂ ਤੇ 6 ਲੁਟੇਰੇ ਦਾਖਲ ਹੋਏ, ਜਿਨ੍ਹਾਂ ਕੋਲ ਪਿਸਤੌਲ ਤੇ ਤੇਜ਼ਧਾਰ ਹਥਿਆਰ ਸਨ, ਨੇ ਜਬਰੀ ਦੁਕਾਨ ਦਾ ਗੱਲਾ ਚੁੱਕ ਕੇ ਫਰਾਰ ਹੋ ਗਏ। ਉਨ੍ਹਾਂ ਦੱਸਿਆ ਕਿ ਉਨ੍ਹਾਂ ਨੇ ਉਕਤ ਵਿਅਕਤੀਆਂ ਨਾਲ ਹੱਥੋਂ ਪਾਈ ਵੀ ਕੀਤੀ, ਪਰ ਉਹ ਫਿਰ ਵੀ ਵਾਰਦਾਤ ਨੂੰ ਅੰਜਾਮ ਦੇ ਗਏ, ਜਿਸ ਬਾਰੇ ਉਨ੍ਹਾਂ ਥਾਣਾ ਸਤਨਾਮਪੁਰਾ ਦੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ। ਉਨ੍ਹਾਂ ਮੰਗ ਕੀਤੀ ਕਿ ਇਹੋ ਜਿਹੇ ਸ਼ਰਾਰਤੀ ਅਨਸਰਾਂ ਉੱਪਰ ਨਕੇਲ ਕੱਸੀ ਜਾਵੇ। ਉਨ੍ਹਾਂ ਨਾਲ ਹੀ ਕਿਹਾ ਕਿ ਇਸ ਸਾਰੀ ਵਾਰਦਾਤ ਦੀ ਇੱਕ ਸੀਸੀਟੀਵੀ ਵੀ ਸਾਹਮਣੇ ਆਈ ਹੈ, ਜਿਸ ਵਿੱਚ ਉਕਤ ਹਮਲਾਵਰਾਂ ਦੇ ਆਉਣ ਦੀ ਸੀਸੀਟੀਵੀ ਕੈਦ ਹੋਈ ਹੈ।
ਭਾਜੀ, ਕੀ ਨਾਂ ਜੀ ਆਪਣਾ?
ਨਰੇਸ਼ ਕੁਮਾਰ ਬੋਲ ਰਿਹਾ ਜੀ, ਹਦੀਆਬਾਦ ਤੋਂ।
ਹਾਂਜੀ ਸਰ, ਕੀ ਮਾਮਲਾ ਕੀ ਕਿ ਜਿਹੜਾ ਦੇਰ ਰਾਤ ਤੁਹਾਡੇ
6 ਬੰਦੇ ਆਏ ਜੀ, ਦੋ ਮੋਟਰਸਾਈਕਲਾਂ ਤੇ ਆਏ ਸੀ, ਸਪਲੈਂਡਰ ਤੇ ਪਲਸਰ ਤੇ ਆਏ ਸੀ। ਤਿੰਨ ਬੰਦੇ ਸਾਡੇ ਕੋਲ ਰੁਕ ਗਏ, ਤਿੰਨ ਬੰਦੇ ਉਹਨਾਂ ਨੇ ਨਠਾ ਦਿੱਤੇ। ਛੇ ਬੰਦੇ ਆਏ ਸੀ ਤੇ ਤਿੰਨ ਬੰਦੇ ਸਾਡੀ ਦੁਕਾਨ ਦੇ ਅੰਦਰ ਆ ਗਏ ਤੇ ਗੱਲੇ ਨੂੰ ਹੱਥ ਪਾ ਲਿਆ, ਜੋ ਸਮਾਨ ਉਹਨਾਂ ਕੋਲ ਨਿਕਲਿਆ ਲੈ ਗਏ। ਤੇ ਮੈਂ ਉਹਨਾਂ ਦੇ ਮਗਰ ਹੋ ਗਿਆ ਸੀਗਾ ਤੇ ਉਹਨਾਂ ਦਾ ਦਾਤ ਖੋਹ ਕੇ ਆਹ ਤੇ ਉਹਨਾਂ ਦੇ ਦੁਆਲੇ ਹੋ ਗਿਆ ਸੀ। ਉਹਨਾਂ ਕੋਲ ਪਿਸਤੌਲ ਵੀ ਸੀਗਾ ਤੇ ਮੈਂ ਉਹਨਾਂ ਦਾ ਪਿਸਤੌਲ ਵੀ ਸੁੱਟ ਦਿੱਤਾ, ਸਭ ਕੁਝ ਖੋਹ ਲਿਆ, ਥੱਲੇ ਸਿੱਟ ਗਿਆ ਉਹ।
ਕਿੰਨਾ ਕੁ ਨੁਕਸਾਨ ਹੋ ਗਿਆ?
ਉਹਨਾਂ ਦੇ ਜਦੋਂ ਮੈਂ ਦਾਤ ਦੂਤ ਮਾਰੇ ਉਹਨਾਂ ਦੇ ਖੋਹ ਕੇ ਤੇ ਫਿਰ ਦੌੜ ਗਏ। ਹੋਰ ਵੀ ਮੁੰਡੇ ਚੌਂਕ 'ਚ ਪੈ ਗਏ ਸੀ ਉਹਨਾਂ ਦੇ ਦੁਆਲੇ ਫਿਰ।
ਪਿਸਤੌਲ ਵਗੈਰਾ?
ਪਿਸਤੌਲ ਵੀ ਉਹਨਾਂ ਦਾ ਡਿੱਗ ਪਿਆ ਸੀ।
ਤੇ
ਕਿਹੜਾ ਚੁੱਕ ਕੇ ਬੰਦਾ ਲੈ ਗਿਆ, ਮੈਨੂੰ ਨਹੀਂ ਪਤਾ।
ਤੇ ਕਿੰਨੇ ਕੁ ਵਜੇ ਹੋਇਆ ਹਾਦਸਾ?
10 ਵੱਜ ਕੇ 20, 22, 25 ਮਿੰਟ ਦੇ ਜਿੰਨੇ ਵੀ 30 ਮਿੰਟ ਤੇ।
ਹਾਂਜੀ।
10:30 ਤੋਂ ਪਹਿਲਾਂ ਪਹਿਲਾਂ ਦੀ ਗੱਲ ਆ।
ਤੇ ਮੂੰਹ ਵਗੈਰਾ ਲਪੇਟੇ ਹੋਏ ਸੀ ਬੰਦੇ?
ਮੂੰਹ ਲਪੇਟੇ ਹੋਏ ਸੀ ਉਹਨਾਂ ਦੇ।
ਕਿੰਨੇ, ਛੇ ਜਣੇ ਮੂੰਹ ਲਪੇਟੇ ਸੀ?
ਛੇ ਆਣੇ ਮੂੰਹ ਲਪੇਟੇ ਸੀ, ਤਿੰਨ ਬੰਦੇ ਉਹਨਾਂ ਨੇ ਉਸ ਵੇਲੇ ਨੱਠ ਗਏ ਤੇ ਤਿੰਨ ਬੰਦੇ ਹੀ ਦੁਕਾਨ 'ਚ ਆ ਗਏ ਸੀ।
ਕੋਈ ਜਾਨੀ ਮਾਲੀ ਨੁਕਸਾਨ ਹੋਇਆ?
ਜਾਨੀ ਮਾਲੀ ਦੇਖੋ, ਸੱਟਾ ਸੁੱਟਾ ਦਾਤ ਦੂਤ ਖੋਲ ਖੋਲ ਮਾੜੀ ਮੋਟੀ ਤੇ ਮੇਰੇ ਕੱਟ ਲੱਗਿਆ ਵਾ, ਪਰ ਬਾਕੀ ਹੁਣ ਠੀਕ ਆ।
ਕੋਈ ਕੈਸ਼ ਵਗੈਰਾ ਵੀ ਕੋਈ ਲੈ ਗਿਆ ਜੀ?
ਕੈਸ਼ ਗੱਲੇ 'ਚ ਲੈ ਗਿਆ ਸੀ, ਕਿੰਨੇ ਨਿਕਲ ਗਏ ਪਤਾ ਨਹੀਂ, ਕੋਈ ਪਤਾ ਨਹੀਂ ਜੀ।
ਕਿੰਨਾ ਕੁ ਕੈਸ਼? ਕੋਈ ਲਗਭਗ ਆਈਡੀਆ?
5-7 ਹਜ਼ਾਰ ਹੋ ਸਕਦਾ।
ਠੀਕ ਹੈ ਜੀ।
ਬਹੁਤਾ ਜ਼ਿਆਦਾ।
ਤੇ ਕੀ ਪ੍ਰਸ਼ਾਸਨ ਕੋ ਮੰਗ ਰੱਖਦੇ?
ਪ੍ਰਸ਼ਾਸਨ, ਉਹ ਹੋਰ ਵੀ ਲੋਕਾਂ ਵੱਲ ਗਏ ਮੈਨੂੰ ਲੱਗਦਾ।
ਪੁਲਿਸ ਆਈ ਸੀ ਮੌਕੇ ਤੇ?
ਪੁਲਿਸ ਤੇ ਹਾਂਜੀ, ਆ ਗਏ ਸੀ 10:30 ਵਜੇ।
ਦਰਖਾਸਤ ਦੇ ਦਿੱਤੀ ਪੁਲਿਸ ਨੂੰ ਆਪਾਂ?
ਹਾਂਜੀ, ਦੇਤੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਆਪਾਂ ਜੀ?
ਕੀ ਮੰਗ ਰੱਖਦੇ ਆਪਾਂ ਜੀ?
ਉਹ ਇਦਾਂ ਦੀ ਵਾਰਦਾਤਾਂ ਨਾ ਹੋਣ, ਉਹਨਾਂ ਨੂੰ ਫੜ ਕੇ ਅੰਦਰ ਕੀਤਾ ਜਾਵੇ ਚੰਗੀ ਤਰ੍ਹਾਂ ਤੇ ਪੂਰੀ ਸਜ਼ਾ ਦਿੱਤੀ ਜਾਵੇ।
ਕੋਈ ਸੀਸੀਟੀ ਕੈਮਰੇ 'ਚ ਆਏ ਹੋਣ ਬੰਦੇ?
ਕੈਮਰੇ ਮੰਦਰ ਦੇ ਕੈਮਰੇ 'ਚ ਆਏ ਹੋਏ ਨੇ।
ਉਧਰ ਥਾਣਾ ਸਤਨਾਮਪੁਰਾ ਦੇ ਜਾਂਚ ਅਧਿਕਾਰੀ ਨੇ ਦੱਸਿਆ ਕਿ ਫਿਲਹਾਲ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜਲਦ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਪਿੱਛੇ ਪਹੁੰਚਾਇਆ ਜਾਵੇਗਾ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਇਹਨਾਂ ਨੇ ਪਹਿਲਾਂ 112 ਤੇ ਕੰਪਲੇਂਟ ਕੀਤੀ ਆ ਵੀ ਜਿਹੜੀ ਆ ਦੁਕਾਨ ਤੇ ਕੋਈ ਅਣਪਛਾਤੇ ਬੰਦੇ ਆਣ ਕੇ ਤੇ ਮਤਲਬ ਖੋਹ ਦੇ ਇਰਾਦੇ ਨਾਲ ਆਏ ਆ ਤੇ ਗੱਲਾ ਲੈ ਕੇ ਚੱਕ ਕੇ। ਮੁੜ ਕੇ 112 ਤੋਂ ਬਾਅਦ ਸਾਨੂੰ ਮੈਨੂੰ 112 ਨੇ ਕੰਪਲੇਨ ਉਹਨਾਂ ਸਾਨੂੰ ਦੱਸਿਆ ਤੇ ਅਸੀਂ ਮੌਕੇ ਤੇ ਆਏ ਆ ਤੇ ਆਣ ਕੇ ਪੁੱਛ ਦੱਸ ਕੀਤੀ ਆ। ਉਹ ਕੀ ਕਹਿੰਦਾ ਵੀ ਦੁਕਾਨਦਾਰ ਕਹਿ ਰਿਹਾ ਕਿ ਮੈਂ ਦੁਕਾਨ ਤੋਂ ਗੱਲਾ ਇਹਨਾਂ ਨੇ ਚੁੱਕਿਆ ਵਾ। 6 ਬੰਦੇ ਆਏ ਆ, ਇੱਕ ਸਪਲੈਂਡਰ ਮੋਟਰਸਾਈਕਲ ਆ ਤੇ ਇੱਕ ਦੂਜਾ ਪਲਸਰ ਮੋਟਰਸਾਈਕਲ ਆ। ਗੱਲਾ ਲੈ ਕੇ ਤੇ ਬਾਹਰ ਉੱਥੋਂ ਚਲ ਗਏ ਤੇ ਜਦੋਂ ਇਹਨਾਂ ਨੇ ਮਾੜਾ ਮਾੜਾ ਰੌਲਾ ਰੱਪਾ ਪਾਇਆ ਤੇ ਗੱਲਾ ਛੱਡ ਕੇ ਭੱਜ ਗਏ ਆਪਣੇ ਫਗਵਾੜੇ ਸਾਈਡ ਸਵੇਰੇ।
ਤੇ ਸਰ ਸਰ ਮੂੰਹ ਵਗੈਰਾ ਬੰਨੇ ਹੋਏ ਸੀ ਇਹਨਾਂ ਨੇ?
ਹਾਂਜੀ, ਇਹ ਤੇ ਹੁਣ ਉਹਨਾਂ ਨੇ ਮੈਨੂੰ ਦੱਸਿਆ ਨਹੀਂ ਵੀ ਮੂੰਹ ਬੱਧੇ ਸੀ ਜਾਂ ਖੁੱਲੇ।
ਕੋਈ ਕੈਮਰਿਆਂ ਦੇ ਵਿੱਚ ਆਏ ਜੀ?
ਕੈਮਰੇ 'ਚ ਆਏ ਆ, ਲਾਲ ਤੇ ਮੰਦਰ ਆ ਉਹਨਾਂ ਦਾ, ਸਵੇਰੇ ਵੇਖ ਲਾਂਗੇ, ਕਰਾਂਗੇ ਚੈੱਕ।
ਜਿਹਦੇ ਦੁਕਾਨਦਾਰ ਨਾਲ।
ਦੁਕਾਨ ਦਾ ਨਾਮ ਨਰੇਸ਼ ਕੁਮਾਰ, ਕਰਿਆਨੇ ਦੀ ਦੁਕਾਨ ਆ। ਬਾਕੀ ਸਵੇਰੇ ਕੈਮਰੇ ਚੈੱਕ ਕਰਾਂਗੇ, ਜੋ ਤੱਥ ਸਾਹਮਣੇ ਆਏਗਾ ਉਹਦੇ ਮੁਤਾਬਕ ਕਾਰਵਾਈ ਕਰਾਂਗੇ।